ਵੀਹ ਹਜ਼ਾਰ ਰੁਪਇਆ ਉਸ ਵੇਲੇ ਦਾ, ਅੱਜ ਦਾ ਵੀਹ ਦੋ ਸੌ ਕਰੋੜ ਹੋ ਗਿਆ ਸਰ ਦਿੱਤਾ ਉਹਨੂੰ ਸੂਬੇ ਸਰਹੰਦ ਨੂੰ।
ਹੂੰ ਸੂਬੇ ਸਰਹੰਦ।
ਠੀਕ ਹੈ, ਇਹ ਔਨ ਰਿਕਾਰਡ ਹੈ।
ਹੂੰ
ਤੇ ਇਸ ਤਰ੍ਹਾਂ ਉਸ ਵੇਲੇ ਦੀ ਜਿਹੜੀ ਮੁਗਲ ਹਕੂਮਤ ਸੀ, ਜਿਹਦੀ ਇਸ ਤੋਂ ਪਹਿਲਾਂ ਗੁ- ਗੁਰੂ ਸਾਹਿਬ ਨਾਲ ਕੋਈ ਲੜਾਈ ਨਹੀਂ ਸੀ, ਇਹ ਜੁਗਾ ਜੰਗਾਂ ਜੁੱਧਾਂ ਸ਼ਾਮਲ ਹੋ ਗਈ।
ਹੂੰ
ਤੇ ਜਦੋਂ ਗੁਰੂ ਸਾਹਿਬ ਨੇ ਜਫਰਨਾਮਾ ਲਿਖਿਆ, ਉਸ ਵੇਲੇ ਤੇਰਾਂ ਲੜਾਈਆਂ ਹੋ ਚੁੱਕੀਆਂ ਸੀਆਂ।
ਹੂੰ
ਦੀਨਾ ਕਾਂਗੜ ਤੋਂ ਲਿਖਿਆ ਹੈ। ਦੀਨਾ ਕਾਂਗੜ ਤੋਂ ਲਿਖਿਆ ਜਿਹੜਾ ਜਫਰਨਾਮਾ ਹੈ, ਉਹਦੇ 'ਚ ਇਹ ਕਿਹਾ ਗਿਆ ਸੀ ਵੀ ਤੂੰ ਵੀ ਤੌਹੀਦ ਪ੍ਰਸਤ ਹੈ, ਇੱਕ ਰੱਬ ਨੂੰ ਮੰਨਣ ਵਾਲਾ ਹੈ, ਅਸੀਂ ਵੀ ਤੌਹੀਦ ਦੀ ਗੱਲ ਕਰਦੇ ਹਾਂ, ਵੀ ਤੇਰੇ ਬੰਦਿਆਂ ਨੇ ਪਹਾੜੀ ਰਾਜਿਆਂ ਦੇ ਨਾਲ ਬੁੱਤ ਪ੍ਰਸਤਾਂ ਦੇ ਪਿੱਛੇ ਲੱਗ ਕੇ ਇਹ ਕਿਉਂ ਕੀਤਾ ਕੰਮ?
ਹੂੰ ਹੂੰ
ਜਿਹਦਾ ਸਬੂਤ ਇਹ ਹੈ, ਕਿਉਂਕਿ ਪ੍ਰੋਬਲਮ ਇਹ ਅੱਜ ਅਸੀਂ ਫਾਰਸੀ ਨਹੀਂ ਜਾਣਦੇ।
ਹੂੰ
ਉਹ ਉਹਦਾ ਇੱਕ ਸ਼ਲੋਕ ਹੈ ਜਿਹੜਾ ਸਾਰਾ ਬਿਆਨ ਕਰਦਾ ਹੈ, ਮਨਮ ਕੁਸ਼ਤਨਮ ਕੋਹੀਆਂ ਬੁੱਤ ਪ੍ਰਸਤ ਕਿ ਆ ਬੁੱਤ ਪ੍ਰਸਤਨ ਮਨ ਸ਼ਿਕਸਤ।
ਹੂੰ ਹੂੰ।
ਜਫਰਨਾਮੇ ਚ ਹੈ ਔਰ ਮੈਂ ਇਹਦਾ ਅਰਥ ਨਹੀਂ ਬਿਆਨ ਕਰ ਰਿਹਾ, ਤੁਸੀਂ ਕਹੋਗੇ ਤੁਸੀਂ ਤੋੜ ਮੋੜ ਕਰਤਾ। ਭਾਈ ਕਾਹਨ ਸਿੰਘ ਜੀ ਨਾਭਾ ਗੁਰਮਤਿ ਸੁਧਾਰਕ ਪੰਨਾ ਨੰਬਰ ਇੱਕ ਸੌ ਤਰਵੰਜਾ ਦੇ ਅਰਥ ਬਿਆਨ ਕਰਦੇ ਹੋਏ ਲਿਖਦੇ ਨੇ ਵੀ ਗੁਰੂ ਸਾਹਿਬ ਨੇ ਕਿਹਾ, ਫਰਮਾਇਆ, मैं पहाड़ी राजाओं को, फसाद से भरे हुए पहाड़ियों को मारने वाला हूँ।
ਹੂੰ
क्यों? उन्होंने क्लियर भी करता कौन है। मैं फसाद से भरे हुए पहाड़ियों को मारने वाला हूँ क्योंकि वो मूर्ति पूजक हैं और मैं मूर्तियों को तोड़ने वाला हूँ।
ਹੂੰ
ਗੱਲ ਤਾਂ ਸੀ, ਠੀਕ ਹੈ ਜੀ। ਇਸੇ ਕਰਕੇ ਇਤਿਹਾਸ ਦੱਸਦਾ ਹੈ, ਆਪਾਂ ਇਹਦੇ ਪਰ ਇੰਟਰਵਿਊ ਕਰਾਂਗੇ।
ਪਰ ਗੁਰੂ ਸਾਹਿਬ ਨੇ ਕਿਸੇ ਤੇ ਜ਼ੁਲਮ ਥੋੜੀ ਨਾ ਉਹ ਤਾਂ ਜੇ ਚੜ ਕੇ ਆਏਗਾ ਤਾਂ ਉਹ ਤਾਂ ਉਹਦਾ ਜਵਾਬ ਤਾਂ ਦਿੱਤਾ ਜਾਏਗਾ।
ਨਹੀਂ, ਸੁਣੋ। ਦਿੱਤਾ ਫਿਰ ਮੈਂ ਹੀ ਕਹਿਣਾ ਨਾ, ਹਰ ਜਗ੍ਹਾ ਸਹੀ ਹੁੰਦਾ ਹੈ।
ਹੂੰ
ਹਰ ਜਗ੍ਹਾ ਜਦ ਚੜ੍ਹ ਕੇ ਆਏ, ਮੈਂ ਇਹੀ ਗੱਲ ਕਹਿਣਾ ਹੁਣ, ਆਪਣੀ ਇੰਡੀਆ ਔਰ ਪਾਕਿਸਤਾਨ ਬਾਰਡਰ ਬਾਰਡਰ ਤੇ ਫੌਜ ਖੜੀ ਹੈ, ਜੇ ਆਪਣਾ ਇੱਕ ਬੰਦਾ ਮਾਰਨਗੇ ਆਪਾਂ ਦਸ ਮਾਰਾਂਗੇ, ਕਹਾਂਗੇ ਨਹੀਂ?
ਉਹੀ ਚੜ ਕੇ ਆਏ ਨੂੰ ਤਾਂ।
ਜਫਰਨਾਮਾ ਸਟਰੀਕ 'ਚ ਲਿਖਿਆ ਹੈ ਪੰਨਾ ਨੰਬਰ ਚੌਂ ਤੇ, ਫਤਿਹ ਸ਼ਾਹ ਜਿਹੜਾ ਸ਼੍ਰੀਨਗਰ ਦਾ ਰਾਜਾ ਸੀ ਗੜਵਾਲ ਦਾ, ਆਕਰਨ ਫੌਜ ਲੈ ਕੇ ਗੁਰੂ ਸਾਹਿਬ ਪਰ ਆ ਗਿਆ।
ਹੂੰ ਹੂੰ
ਇਸ ਪ੍ਰਕਾਰ ਪਹਾੜੀ ਰਾਜੇ ਤਾਂ ਗੁਰੂ ਸਾਹਿਬ ਦੇ ਅਤਿਅੰਤ, ਸਿੱਖਾਂ ਦੇ ਅਤਿਅੰਤ ਵਿਰੋਧੀ ਹੋ ਗਏ।
ਹੂੰ।
ਤਾਂ ਗੁਰੂ ਸਾਹਿਬ ਨੇ, ਮੈਂ ਕਿਹਾ, ਡਿਫੈਂਸਿਵ ਲੜੀਆਂ ਨੇ ਜਗ੍ਹਾ, ਗੁਰੂ ਸਾਹਿਬ ਨੇ ਕਿਸੇ ਪਰ ਅਟੈਕ ਨਹੀਂ ਕੀਤਾ।
ਹੂੰ
ਠੀਕ ਹੈ ਜੀ। ਤੇ ਜਦੋਂ ਚੌਦਾਂ ਇਹ ਲਿਖਿਆ, ਉਸ ਤੋਂ ਬਾਅਦ ਜ- ਤੇਰਾਂ ਲੜਾਈਆਂ ਤੋਂ ਬਾਅਦ ਜਹਾਂਗੀਰ ਨੇ ਚਾ ਨਾ ਔਰੰਗਜ਼ੇਬ ਨੇ ਚਾਰ ਲੈਟਰ ਲਿਖੇ ਦੇ।
ਹੂੰ ਹੂੰ
ਇਹ ਆਪਾਂ ਕਰਾਂਗੇ ਇਹਦੇ ਪਰ ਇੰਟਰਵਿਊ। ਇੱਕ ਲੈਟਰ ਲਿਖਿਆ ਉਹਨੇ ਸੂਬਾ ਸਰਹੰਦ ਨੂੰ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਸੂਬੇ ਸਰਹੰਦ ਤੋਂ ਜਵਾਬ ਤਲਬ ਵੀ ਕੀਤੀ ਕਿ ਤੈਨੇ ਗੁਰੂ ਸਾਹਿਬ ਪਰ ਗੁਰੂ ਨਾਨਕ ਦੇ ਗੱਦੀ ਨਸ਼ੀਨ ਤੇ ਇਹ ਕੰਮ ਕਿਉਂ ਕੀਤਾ ਏਡਾ ਬੜਾ, ਜਾਂ ਉਹਨਾਂ ਨੇ ਕੁਛ ਆਪਣਾ ਸਰਕਾਰੀ ਨੁਕਸਾਨ ਨਹੀਂ ਕੀਤਾ, ਤੈਨੇ ਪਹਾੜੀ ਰਾਜੇ ਦੇ ਪਿੱਛੇ ਲੱਗ ਕੇ ਕੰਮ ਕਿਉਂ ਕੀਤਾ?
ਹੂੰ। ਹੂੰ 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 ਹੂੰ
ਮੈਨੂੰ ਇਹਦਾ ਧਰਮ ਨਾਲ ਜਵਾਬ ਦੇ, ਨਹੀਂ ਮੈਂ ਤੈਨੂੰ ਦਿੱਲੀ ਆ ਕੇ ਇਹਦਾ ਦੰਡ ਦੇਵਾਂਗਾ।
ਹੂੰ
ਦੂਸਰਾ ਉਹਨੇ ਲੈਟਰ ਲਿਖਿਆ ਪੰਜਾਬ ਦੇ ਗਵਰਨਰ ਨੂੰ ਵੀ ਸ਼ਾਹੇ ਦੇਹਲਵੀ ਨੂੰ ਗੁਰੂ ਸਾਹਿਬ ਦੇ ਮਾਸੂਮ ਬੱਚਿਆਂ ਦਾ ਤੇ ਉਮਤ ਦੇ ਬੇਸ਼ੁਮਾਰ ਦੌਲਤ ਦਾ ਬਰਬਾਦ ਹੋਣ ਦਾ ਬੜਾ ਦੁੱਖ ਹੈ, ਤੇ ਅੱਗੇ ਨੂੰ ਇਸ ਪੀਰ ਕੰਨੀ ਫਕੀਰ ਕੰਨੀ ਕੋਈ ਮੈਲੀ ਅੱਖ ਕਰਕੇ ਨਾ ਤੱਕੇ।
ਹੂੰ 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 ਹੂੰ
ਇਹ ਲਿਖਿਆ ਉਹਨੇ, ਸਿੱਖ ਇਤਿਹਾਸ ਦੱਸਦਾ ਹੈ। ਤੀਸਰਾ ਲੈਟਰ ਲਿਖਿਆ ਉਹਨੇ ਦਿੱਲੀ ਦੇ ਗਵਰਨਰ ਨੂੰ ਵੀ ਜਿਸ ਤਰ੍ਹਾਂ ਹੋ ਸਕੇ ਗੁਰੂ ਸਾਹਿਬ ਨੂੰ ਦੱਖਣ ਭੇਜੋ।
ਹੂੰ ਹੂੰ
ਚੌਥਾ ਲੈਟਰ ਲਿਖਿਆ ਉਹਨੇ ਆਪਣੇ ਇੱਕ ਰਾਜ਼ਦਾਰ ਦੇ ਦਿੱਤੀ ਗੁਰੂ ਸਾਹਿਬ ਨੂੰ ਵੀ ਤੁਸੀਂ ਮੈਨੂੰ ਦੱਖਣ ਆ ਕੇ ਦਰਸ਼ਨ ਦਿਓ, ਤੁਹਾਡੇ ਨਾਲ ਜੋ ਜੋ ਵਧੀਕੀਆਂ ਹੋਈਆਂ ਨੇ ਉਹਨਾਂ ਅਪਰਾਧੀਆਂ ਲਈ ਤੁਸੀਂ ਆਪ ਹੀ ਯੋਗ ਦੰਡ ਤਜਵੀਜ਼ ਕਰੋ।
ਹੂੰ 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 ਹੂੰ
ਇੱਕ ਵਾਰ ਮੈਂ ਤੁਹਾਨੂੰ ਸਮਝਾਉਣਾ, ਤੁਸੀਂ ਲੁਧਿਆਣਾ ਤੋਂ ਆਉਣੇ ਮੇਰੇ ਕੋਲੇ ਜਾਂ ਆਪਣੇ ਚੰਡੀਗੜ੍ਹ ਤੋਂ, ਤੁਸੀਂ ਮੇਰੇ ਦਫ਼ਤਰ 'ਚ ਆਏ, ਦਫ਼ਤਰ 'ਚ ਆ ਕੇ ਥੋ- ਬੈਠ ਕੇ ਚਲੇ ਗਏ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਮੇਰੇ ਪਿੱਛੋਂ ਆਏ, ਸਾਡੇ ਨੌਕਰ ਨੇ ਕਿਸੇ ਸਟਾਫ ਦੇ ਥੋੜੀ ਬੇਇੱਜ਼ਤੀ ਕਰਤੀ, ਇਹਦੇ ਦੋ ਕਾਰਨ ਹੋ ਸਕਦੇ ਨੇ, ਜਾਂ ਤਾਂ ਮੈਨੇ ਕਹਿ ਕੇ ਕਰਾਈ ਹੈ ਜਾਂ ਮੈਨੂੰ ਪਤਾ ਨਹੀਂ, ਦੋ ਹੀ ਹੁੰਦੇ ਨੇ ਕਾਰਨ।
ਹੂੰ ਹੂੰ ਹੂੰ
ਜੇ ਮੈਨੇ ਕਹਿ ਕੇ ਕਰਾਈ ਹੈ ਤਾਂ ਤਾਂ ਮੈਂ ਗੱਲ ਟਾਲ ਦੂੰਗਾ, ਜੇ ਮੈਨੇ ਨਹੀਂ ਕਰਾਈ ਮੈਂ ਕਹੂੰਗਾ ਕੁੰਵਰ ਸਾਹਿਬ ਤੁਸੀਂ ਉਰੇ ਆਵੋ ਮੇਰੇ ਕੋਲ, ਤੁਸੀਂ ਜੋ ਕਹੋਗੇ ਸਜ਼ਾ ਦਊਂਗਾ।
ਹੂੰ
ਇਹੀ ਕਰ ਸਕਦੇ ਨੇ, ਉਹ ਤਾਂ ਹੋ ਚੁੱਕੀ ਜਿਹੜੀ ਹੋਣੀ ਸੀ।
ਹੂੰ ਹੂੰ
ਔਰੰਗਜ਼ੇਬ ਨੇ ਕਿਹਾ ਵੀ ਤੁਸੀਂ ਮੇਰੇ ਕੋਲ ਦਿੱਲੀ ਉੱਥੇ ਦੱਖਣ ਪਹੁੰਚੋ, ਤੁਹਾਡੇ ਨਾਲ ਜਿਨ੍ਹਾਂ ਨੇ ਜ਼ੁਲਮ ਕਮਾਇਆ ਹੈ ਉਹਨਾਂ ਅਪਰਾਧੀਆਂ ਲਈ ਤੁਸੀਂ ਆਪ ਹੀ ਯੋਗਦੰਡ ਤਜਵੀਜ਼ ਕਰੋ। ਜਿਵੇਂ ਤੁਸੀਂ, ਮੈਂ ਤੁਹਾਨੂੰ ਕਹਿੰਦਾ ਮੈਂ ਤੁਸੀਂ ਜੋ ਦੱਸੋ ਕੀ ਸਜ਼ਾ ਦਿੰਦੇ, ਇਸ ਤੋਂ ਬਾਅਦ ਕੋਈ ਜਿਹੜਾ ਕੰਮ ਹੋਣਾ ਤੇ ਉਹ ਤਾਂ ਹੋ ਗਿਆ ਨਾ।
ਹੂੰ ਹੂੰ
ਇਹ ਉਹ ਇਤਿਹਾਸ ਹੈ ਜਿਹੜਾ ਹੁਣ ਤੱਕ ਸਾਡੇ ਅੱਖਾਂ ਤੋਂ ਲੁਕੋਇਆ ਗਿਆ।
ਹੂੰ
ਸਾਡੀ ਕੋਸ਼ਿਸ਼, ਦੇਖੋ ਮੈਂ ਪਹਿਲਾਂ ਵੀ ਕਿਹਾ, ਮੈਂ ਨਾ ਕੋਈ ਮੁਸਲਮਾਨ ਰਾਈਟਰ ਦੀ ਗੱਲ ਕਰੂੰਗਾ, ਨਾ ਕਿਸੇ ਮੁਸਲਮਾਨ ਵਿਦਵਾਨ ਦੀ ਗੱਲ ਕਰਨੀ ਹੈ, ਨਾ ਮੈਂ ਆਪਣੇ ਕੋਲੋਂ ਗੱਲ ਕਰਨੀ ਹੈ।
ਹੂੰ।
ਮੈਂ ਤਾਂ ਸਿੱਖ ਲਿਟਰੇਚਰ ਦੇ ਆਧਾਰ ਤੇ ਹੀ ਉਹ ਇਤਿਹਾਸਿਕ ਘਟਨਾਵਾਂ ਪੇਸ਼ ਕਰਨੀਆਂ ਨੇ ਹਮੇਸ਼ਾ ਹੀ, ਅਰਬੀ ਕਿਤਾਬਾਂ 'ਚ ਵੀ ਕਰ ਰਿਹਾ, ਜਿਹੜੀਆਂ ਸਿੱਖ ਇਤਿਹਾਸਕਾਰਾਂ ਨੇ ਆਪ ਹੀ ਵਰਣਨ ਕੀਤੀਆਂ ਨੇ।
ਪਰ ਇਹ ਗੱਲ ਕਿੱਥੇ ਵਾਜਬ ਹੈ ਵੀ ਇੰਨਾ ਕੁਝ ਹੋ ਰਿਹਾ ਤੇ ਦਿੱਲੀ ਤਖਤ ਨੂੰ ਪਤਾ ਹੀ ਨਹੀਂ ਲੱਗਿਆ, ਔਰੰਗਜ਼ੇਬ ਨੂੰ ਪਤਾ ਹੀ ਨਹੀਂ ਲੱਗਿਆ?
ਜਨਾਬ ਉਸ ਵੇਲੇ ਮਹੀਨੇ ਲੱਗ ਜਾਂਦੇ ਸੀ। ਗੁਰੂ ਬੱਚੇ ਸ਼ਹੀਦ ਕਦ ਗ੍ਰਿਫਤਾਰ ਹੋਏ ਨੇ? ਬਾਈ ਜਨ ਦਸੰਬਰ ਨੂੰ।
ਹੂੰ
ਔਰੰਗਜ਼ੇਬ ਕਿੱਥੇ ਬੈਠਾ ਹੈ? ਸਤਾਈ ਸੌ ਕਿਲੋਮੀਟਰ ਤੇ। ਮਹੀਨੇ ਲੱਗ ਜਾਂਦੇ ਘੋੜਿਆਂ ਪਰ ਜਾਣ ਨੂੰ। ਤੁਸੀਂ ਦੱਸੋ ਮੈਨੂੰ ਕਿੱਥੇ ਜਾ ਸਕਦਾ ਬੰਦਾ?
ਹੂੰ
ਬਾਈ ਤੋਂ ਛੱਬੀ ਤੱਕ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਔਰੰਗਜ਼ੇਬ ਦੇ ਪੱਖ ਨਹੀਂ ਲੈ ਰਿਹਾ ਇਸ ਵਿੱਚ।
ਹੂੰ
ਚਾਰ ਦਿਨਾਂ 'ਚ ਦੱਸੋ ਕਿਹੜਾ ਘੋੜਾ ਜਾ ਕੇ ਉੱਥੋਂ ਔਰੰਗਾਬਾਦ ਤੋਂ ਮੁੜਿਆ ਹੋਊਗਾ? ਮੁੜਿਆ ਕੋਈ ਦੱਸੋ ਮੈਨੂੰ।
ਹੂੰ ਹੂੰ
ਉਸ ਵੇਲੇ ਤਾਂ ਕੋਈ ਸਾਧਨ ਨਹੀਂ ਥਾ। ਉਸ ਵੇਲੇ ਕਿਹੜਾ ਮੋਬਾਈਲ ਥੇ, ਟੈਲੀਫੋਨ ਤੇ, ਵਾਇਰਲੈਸ ਸੀ ਜਾਂ ਹਵਾਈ ਜਹਾਜ਼ ਸੀ?
ਹੂੰ ਹੂੰ ਮੈਸੇਜ ਤਾਂ ਕਿਸੇ ਨਾ ਕਿਸੇ ਤਰੀਕੇ ਪਹੁੰਚਦੇ, ਕਿਸੇ ਨਾ ਕਿਸੇ ਤਰੀਕੇ।
ਕਿਸ ਤਰ੍ਹਾਂ ਜਾਊਗਾ ਦੱਸੋ, ਕਿਵੇਂ ਪਹੁੰਚੂਗਾ? ਤੁਸੀਂ ਦੱਸੋ, ਤੁਸੀਂ ਦੱਸੋ ਕਿਵੇਂ ਪਹੁੰਚ ਸਕਦਾ?
ਹੂੰ ਹੂੰ ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਚਲੋ ਮੈਨੂੰ ਪਤਾ ਲੱਗ ਜਾਊ। ਮੇਰੀ ਦੇਖੋ, ਮੈਂ ਇਨਸਾਨ ਗਲਤੀਆਂ ਦਾ ਪੁਤਲਾ ਹੈ, ਕੋਈ ਮੁਕੰਮਲ ਨਹੀਂ ਹੈ, ਮੇਰੀ ਵੀ ਸਲਾਹ ਹੋ ਜਾਊਗੀ।
ਹੂੰ
ਦੱਸੋ ਚਾਰ ਦਿਨਾਂ 'ਚ ਕਿਵੇਂ ਮੈਸੇਜ ਪਹੁੰਚ ਸਕਦਾ?
ਹੂੰ
ਜਦ ਕਿ ਘੋੜਿਆਂ 'ਤੇ ਜਾਂਦਾ ਸੀ ਮਹੀਨੇ ਲੱਗਦੇ ਸੀ ਜਾਣ ਨੂੰ, ਸਤਾਈ ਸੌ ਕਿਲੋਮੀਟਰ ਸੀ।
ਹੂੰ ਹੂੰ ਪੁਰਾਣੇ ਸਮੇਂ ਤੇ ਤੀਰਾਂ ਨਾਲ ਸੰਦੇਸ਼ ਚਲੇ ਜਾਂਦੇ ਸੀ, ਵਨ ਬਾਏ ਵਨ ਅੱਗੇ ਅੱਗੇ ਜਾਂਦੇ ਹੁੰਦੇ ਸੀਗੇ।
ਅੱਜ ਤੁਸੀਂ ਮੈਨੂੰ ਦਿੱਲੀ ਜਾਣਾ ਹੋਵੇ, ਉਹ ਜਨਾਬ ਉਹ ਨਹੀਂ ਨਹੀਂ, ਐਦਾਂ ਦਾ ਕੁਝ ਨਹੀਂ ਮਿਲਦਾ ਇਤਿਹਾਸ 'ਚ ਵੀ ਉਸ ਇਤਿਹਾਸ 'ਚ ਘੋੜਿਆਂ ਪਰ ਹੀ ਜਾਂਦਾ, ਜਿਹੜਾ ਐਸਾ ਸਪੈਸ਼ਲ ਇਤਿਹਾਸ ਹੁੰਦਾ ਸੀ।
ਹੂੰ ਹੂੰ
ਤੀਰਾਂ ਤੋਂ ਸਿੱਟ ਦਿੱਤਾ ਜਾਂਦਾ ਤੀਰ ਮਾਰ ਕੇ। ਅੱਜ ਜਿਹੜੇ ਮਿਜ਼ਾਈਲ ਆਉਂਦੇ ਨੇ, ਮਿਜ਼ਾਈਲ ਮਾਰ ਕੇ ਸਿੱਟ ਦਿੱਤਾ ਜਾਂਦਾ।
ਹੂੰ
ਜਿਹੜੇ ਰਾਜਦਾਰ ਹੁੰਦੇ ਸੀ ਉਹ ਘੋੜਿਆਂ ਪਰ ਹੀ ਜਾਂਦਾ ਹੁੰਦਾ ਸੀ। ਘੋੜੇ ਵੀ ਤਾਂ ਦਸ ਕਿਲੋਮੀਟਰ ਭੱਜ ਸਕਦੇ ਸੀ, ਉਹ ਤੋਂ ਬਾਅਦ ਦੂਸਰਾ ਘੋੜਾ ਲੈਂਦੇ ਜਾਂਦੇ, ਤਾਂ ਮਹੀਨੇ ਲੱਗ ਜਾਂਦੇ ਸੀ ਪਹੁੰਚਣ ਨੂੰ।
ਹੂੰ ਹੂੰ
ਜੇ ਇਹ ਗੱਲ ਨਾ ਹੁੰਦੀ ਫਿਰ ਦੇਖੋ, ਮੈਂ ਨਹੀਂ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਇੱਕ ਪਰਸੈਂਟ ਵੀ ਸਪੋਰਟ ਨਹੀਂ ਕਰਦਾ। ਮੈਂ ਤਾਂ ਭਾਈ ਬੈਠ ਕੇ ਡਿਸਕਸ ਕਰਾਂ। ਦੇਖੋ, ਜੱਜ ਦਾ ਮਤਲਬ ਹੁੰਦਾ ਫੈਸਲਾ ਦੇਣਾ, ਸੰਗਤ ਜੱਜ ਹੈ।
ਹੂੰ ਹੂੰ
ਦੋ ਜਿਹੜੇ ਧਿਰਾਂ ਨੇ, ਜਦ ਆਪਾਂ ਦੋਨੇ ਤਰ੍ਹਾਂ ਦੀ ਗੱਲ ਨਹੀਂ ਸੁਣਾਂਗੇ ਆਪਾਂ ਇਨਸਾਫ ਨਹੀਂ ਕਰ ਸਕਦੇ, ਠੀਕ ਹੈ ਨਹੀਂ?
ਹੂੰ
ਇੱਕ ਇੱਕ ਪੱਖ ਤੁਸੀਂ ਰੱਖਿਆ, ਇੱਕ ਮੈਂ ਰੱਖ ਰਿਹਾ।
ਹੂੰ ਹੂੰ
ਤੇ ਤੁਸੀਂ ਮੈਨੂੰ ਦੱਸੋ ਵੀ ਚਾਰ ਦਿਨਾਂ 'ਚ ਪਹਿਲਾਂ ਤਾਂ ਕਿਹੜਾ ਫੈਸਲਾ ਹੋ ਪਹੁੰਚ ਸਕਦਾ? ਦੂਸਰੀ ਗੱਲ, ਜੇ ਇਹ ਗੱਲ ਹੁੰਦੀ ਫਿਰ ਔਰੰਗਜ਼ੇਬ ਨੂੰ ਕਹਿਣ ਦੀ ਲੋੜ ਨਹੀਂ ਸੀ ਗੁਰੂ ਸਾਹਿਬ ਨੂੰ ਮੇਰੇ ਕੋਲ ਆਵੋ।
ਪਹੁੰਚ ਹੂੰ
ਇਤਿਹਾਸ ਦੱਸਦਾ ਨਾਂਦੇੜ ਤਾਂ ਜਾਣ ਦਾ ਕੋਈ ਮਤਲਬ ਨਹੀਂ ਥਾ ਦਾ।
ਹੂੰ
ਗੁਰੂ ਸਾਹਿਬ ਨਾਂਦੇੜ ਪਹੁੰਚੇ ਥੇ ਔਰੰਗਜ਼ੇਬ ਨੂੰ ਮਿਲਣ ਵਾਲੇ, ਉਹਦਾ ਡੈਥ ਹੋ ਗਈ ਉਹਦੀ।
ਹੂੰ
ਨਹੀਂ ਕੀ ਕਰਨ ਗਿਆ ਦੱਸੋ ਮੈਨੂੰ, ਗੁਰੂ ਸਾਹਿਬ ਉੱਥੇ ਕੀ ਕਰਨ ਜਾਣਾ ਸੀ?
ਹੂੰ ਹੂੰ ਹੂੰ
ਉੱਥੇ ਕੁਛ ਵੀ ਨਹੀਂ ਜਾਂਦਾ ਉਸ ਵੇਲੇ। ਇਹ ਚੀਜ਼ਾਂ ਦੱਸਦੀਆਂ ਨੇ, ਇਹ ਫੈਕਟ ਦੱਸਦੀਆਂ ਨੇ, ਕੁਛ ਲੌਜੀਕ ਔਰ ਸਾਇੰਟੀਫਿਕਲੀ ਗੱਲਾਂ ਦੱਸ ਰਹੀਆਂ ਨੇ। ਤੀਸਰੀ ਗੱਲ ਇਹ, ਅਗਰ ਉਹਨੂੰ ਤੁਸੀਂ ਮੈਨੂੰ ਗੱਲ ਦੱਸੋ, ਮੈਂ ਜ਼ਾਲਮ ਹਾਂ, ਤੁਹਾਡੇ ਨਾਲ ਮੈਂ ਜ਼ੁਲਮ ਕੀਤਾ, ਤੁਸੀਂ ਮੇਰੇ ਕੋਲ ਫਰਿਆਦ ਕਿਸੇ ਗੱਲ ਦਾ ਲੈਟਰ ਕਿਉਂ ਪਾਵੋਗੇ?
ਹੂੰ
ਤੁਹਾਨੂੰ ਮੈਂ ਤਾਂ ਪਹਿਲਾਂ ਹੀ ਜ਼ਾਲਮ ਹਾਂ।
ਹੂੰ
ਆਪਾਂ ਉੱਥੇ ਹੀ ਕਰਾਂਗੇ ਜਿੱਥੇ ਬੰਦੇ ਨੂੰ ਉਮੀਦ ਹੋਊਗੀ ਵੀ ਇਹ ਇਨਸਾਫ ਕਰ ਸਕਦਾ।
ਹੂੰ
ਜਿਹੜਾ ਜ਼ਾਲਮ ਕੋਲੋਂ ਇਨਸਾਫ ਦੀ ਕਾਹਦੀ ਉਮੀਦ ਹੋ ਸਕਦੀ ਹੈ?
ਹੂੰ
ਸਮਝੇ ਨਹੀਂ ਗੱਲ? ਜੇ ਇਤਿਹਾਸ ਇਹ ਵੀ ਦੱਸਦਾ ਵੀ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਜਹਾਂਗੀਰ ਕੋਲੇ ਇਹ ਸ਼ਿਕਾਇਤ ਕੀਤੀ ਵੀ ਚੰਦੂ ਨੇ ਗੁਰੂ ਸਾਹਿਬ ਨੂੰ ਤਸੀਹੇ ਦਿੱਤੇ ਨੇ, ਤਾਂ ਉਹਨੂੰ ਬਹੁਤ ਕ੍ਰੋਧ ਹੋਇਆ ਔਰ ਉਹਨੇ ਗੁਰੂ ਹਰਗੋਬਿੰਦ ਜੀ ਨੂੰ ਇਹ ਕਿਹਾ, ਮੈਨੂੰ ਕੁਝ ਪਤਾ ਨਹੀਂ ਕਿ ਇਸ ਨੇ ਗੁਰੂ ਸਾਹਿਬ ਨਾਲ ਕੀ ਵਰਤਾਓ ਕੀਤਾ ਹੈ।
ਹੂੰ
ਤਵਾਰੀਖ ਗੁਰੂ ਖਾਲਸਾ, ਪੰਨਾ ਨੰਬਰ ਚਾਰ ਸੌ ਬਵੰਜਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਬਾਦਸ਼ਾਹ ਸੀ, ਮੁਗਲ ਐਮਪਾਇਰ ਸੀ, ਉਹ ਡਰਦਾ ਤਾਂ ਨਹੀਂ ਸੀ?
ਹੂੰ ਹੂੰ ਹੂੰ
ਉਹਨੂੰ ਝੂਠ ਬੋਲਣ ਦੀ ਕੀ ਲੋੜ ਸੀ, ਮੈਨੂੰ ਕੁਝ ਪਤਾ ਨਹੀਂ?
ਹੂੰ
ਉਹਨੇ ਵੋਟਾਂ ਲੈਣੀਆਂ ਸੀ ਜਾਂ ਉਹਦੇ ਉੱਪਰ ਕੋਈ ਬਾਦਸ਼ਾਹ ਬੈਠਾ ਸੀ?
ਹੂੰ
ਮੈਂ ਸਿੱਖ ਇਤਿਹਾਸਕਾਰ ਦੀ ਗੱਲ ਕਰ ਸਕਦਾ। ਦੂਸਰਾ ਦੱਸਦਾ ਇਤਿਹਾਸਕਾਰ ਲਾਲਾ ਸ਼ਿਵਬਰਤ ਲਾਲ ਬਰਮਨ ਪੰਜਾਬੀ ਸੂਰਮੇ 'ਚ ਲਿਖਦੇ ਨੇ, बादशाह को गुरु साहब के आखिरी हाल की कुछ खबर नहीं थी, ताज्जुब में आया, फौरन चंदू की जायदाद जब्ती का हुक्म दिया, फौरन जायदाद जब्ती करती।
ਹੂੰ
ਇਸੇ ਕਰਕੇ ਗੁਰੂ ਸਾਹਿਬ ਦੇ ਹਵਾਲੇ ਕੀਤਾ ਸੀ ਚੰਦੂ ਨੂੰ ਵੀ ਤੁਸੀਂ ਜੋ ਚਾਹੇ ਸਜ਼ਾ ਦੇਵੋ।
ਹੂੰ
ਔਰ ਪੰਦਰਾਂ ਮਹੀਨੇ ਉਹ ਰਿਲਾਇਬਲ ਔਰ ਅਥੈਂਟਿਕ ਹਵਾਲੇ ਤੇ ਸਿੱਖ ਇਤਿਹਾਸਕਾਰਾਂ ਨੇ, ਜਿਹਦੇ ਦੱਸਿਆ ਗਿਆ ਵੀ ਗੁਰੂ ਸਾਹਿਬ ਨੇ ਚੰਦੂ ਨੂੰ ਜਹਾਂਗੀਰ ਤੋਂ ਫੜ ਕੇ ਸਿੱਖਾਂ ਦੇ ਹਵਾਲੇ ਕਰਤਾ, ਜਿਨ੍ਹਾਂ ਨੇ ਉਹਨੂੰ ਮੌਤ ਦੀ ਸਜ਼ਾ ਦੇ ਕੇ ਉਹਦੀ ਲਾਸ਼ ਦਰਿਆ ਕਿਨਾਰੇ ਕੁੱਤਿਆਂ ਨੂੰ ਪਾਈ ਗਈ।
ਹੂੰ
ਤਵਾਰੀਖ ਗੁਰੂ ਖਾਲਸਾ, ਪੰਨਾ ਨੰਬਰ ਚਾਰ ਸੌ ਪਚਵੰਜਾ ਤੇ ਇਹ ਦਰਜ ਹੈ ਗਿਆਨੀ ਗਿਆਨ ਸਿੰਘ
ਦਰਜ ਹੈ। ਚਲੋ ਮੈਂ ਗੱਲ ਹੈ, ਮੈਂ ਆਪਣਾ ਮੇਨ ਮੁੱਦਾ ਇਹ ਸੀ ਗੁਰੂ ਅਰਜਨ ਸਾਹਿਬ ਵੀ ਮੇਨ ਆਪਣਾ ਗੱਲ ਆ, ਮੈਂ ਇਹ ਕਹਿ ਰਿਹਾ, ਤਾਂ ਮੈਂ ਤਾਂ ਜ਼ਿਆਦਾ ਸਵਾਲ ਜਿਹੜੇ ਆ ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਜਾਂ ਆਪਾਂ ਔਰੰਗਜ਼ੇਬ ਬਾਰੇ ਜ਼ਿਆਦਾ ਸਵਾਲ ਨਹੀਂ ਕੀਤੇ, ਇਸ ਕਰਕੇ ਜ਼ਰੂਰ ਮੈਂ ਕਹਾਂਗਾ ਅਗਲੀ ਵੀਡੀਓ ਦੇ ਵਿੱਚ ਆਪਾਂ ਪੂਰੇ ਇਸ ਤੇ ਵੀ ਸਵਾਲ ਕਰਾਂਗੇ, ਕਿਉਂਕਿ ਜੇ ਮੈਂ ਇਸ ਤੇ ਸਵਾਲ ਕਰਨ ਲੱਗ ਜਾਂ ਤਾਂ ਵੀਡੀਓ ਬਹੁਤ ਲੰਬੀ ਬਹੁਤ ਲੰਬੀ ਹੋ ਜਾਏਗੀ, ਉਹ ਅਗਲੇ ਭਾਗ ਦੇ ਵਿੱਚ ਕਰਾਂਗੇ।
ਦੀ ਸ਼ਹੀਦੀ ਦਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜੀ ਜੀ ਬਹੁਤ ਲੰਬੀ ਹੋ ਜਾਣਾ।
ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸੋ ਜਿਵੇਂ ਕਿ ਇਸ ਪੋਡਕਾਸਟ ਦੇ ਵਿੱਚ ਕਾਫੀ ਗੱਲਾਂ ਇਤਿਹਾਸ ਨੂੰ ਲੈ ਕੇ ਹੋਈਆਂ, ਇਤਿਹਾਸਿਕ ਪੱਖ ਤੋਂ ਹੋਈਆਂ, ਬਾਕੀ ਅਸਲ ਦੇ ਵਿੱਚ ਜੱਜ ਜਿਹੜੇ ਆ ਉਹ ਮੈਂ ਕਹਿੰਦਾ ਵੀ ਸੰਗਤ ਹੁੰਦੀ ਆ। ਅਸਲ ਦੇ ਵਿੱਚ ਜਿਹੜੇ ਸਰੋਤੇ ਨੇ ਉਹ ਇਸ ਵੀਡੀਓ ਦੇ ਰਾਹੀਂ ਉਹ ਫੈਸਲਾ ਕਰ ਸਕਦੇ ਆ।
ਇੱਕ ਮੈਂ ਗੱਲ ਮੈਂ।